ਕੁਝ ਦਿਨ ਪਹਿਲਾਂ ਪਾਸਟਰ ਬਜਿੰਦਰ ਤੇ ਜੋ ਕਾਨੂੰਨੀ ਕਾਰਵਾਈ ਕੀਤੀ ਗਈ, ਉਸ ਕਾਰਵਾਈ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਪਾਸਟਰ ਬਜਿੰਦਰ ਤੇ ਕਾਰਵਾਈ ਹੋਈ ਹੈ, ਇਹ ਕੋਈ ਇੱਕ ਤਾਂ ਅਸੀਂ ਇਹਨੂੰ ਲੇਟ ਹੋਈ ਕਾਰਵਾਈ ਮੰਨਦੇ ਹਾਂ। ਇੱਕ ਤਾਂ ਇੱਕ ਮਹੀਨੇ ਤੱਕ ਤਾਂ ਉਹ ਸਰਕਾਰ ਨੂੰ ਥ੍ਰੈਟ ਦੇ ਰਿਹਾ ਸੀ ਵੀ ਜੇ ਤੁਸੀਂ ਮੇਰੇ ਤੇ ਕੋਈ ਕਾਰਵਾਈ ਕੀਤੀ ਤੇ ਇੱਥੇ ਸੜਕਾਂ ਜਾਮ ਹੋ ਜਾਣਗੀਆਂ, ਔਰ ਪੰਜਾਬ ਬੰਦ ਦੀ ਕਾਲ ਵੀ ਦਿੱਤੀ ਗਈ, ਜਿਹੜੀ ਕਿ ਫੇਲ ਸਾਬਤ ਹੋਈ। ਸੋ ਇੱਕ ਤਾਂ ਇਹ ਜਿਹੜੀ ਪੰਜਾਬ ਦੀ ਪੋਲਿਟਿਕਸ ਨੂੰ ਜਿੱਥੇ ਡੋਮੀਨੇਟ ਕਰ ਰਹੇ ਨੇ, ਉੱਥੇ ਪੰਜਾਬੀਆਂ ਦਾ ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ ਔਰ ਫਾਈਨੈਂਸ਼ੀਅਲ ਜਿਹੜਾ ਆ, ਉਹ ਉਹਨਾਂ ਨੂੰ ਐਕਸਪਲੋਇਟ ਕਰ ਰਹੇ ਨੇ। ਇਹਦੇ ਤੇ ਕੋਈ ਪਹਿਲੀ ਕਾਰਵਾਈ ਨਹੀਂ ਹੈ ਜਿਹੜੀ ਇਹ ਹੋਈ ਹੈ। ਇਸ ਤੋਂ ਜ਼ਿਆਦਾ ਗੰਭੀਰ ਇਲਜ਼ਾਮਾਂ ਦੇ ਵਿੱਚ ਇਹ ਜੇਲ੍ਹ ਕੱਟ ਚੁੱਕਾ ਹੈ, ਕਿਉਂਕਿ ਪਾਸਟਰ ਬਲਜਿੰਦਰ ਦੇ ਉੱਤੇ ਮੋਹਾਲੀ ਦੇ ਵਿੱਚ ਬਲਾਤਕਾਰ ਦਾ ਪਰਚਾ ਵੀ ਦਰਜ ਹੈ, ਜਿਹਦੇ ਵਿੱਚ ਇਹ ਟਰਾਇਲ ਚੱਲ ਰਿਹਾ, ਜਿੱਥੋਂ ਇਹ ਜ਼ਮਾਨਤ ਤੇ ਬਾਹਰ ਹੈ। ਪਰ ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਜਦੋਂ ਇੱਕ ਬੰਦੇ ਦਾ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਇੱਕ ਪ੍ਰੋਫੈਸ਼ਨਲ ਕ੍ਰਿਮੀਨਲ ਹੈ, ਉਹਨੂੰ ਇਹੋ ਜਿਹਾ ਡੇਰਾ ਚਲਾਉਣ ਦੀ ਇਜਾਜ਼ਤ ਕਿਉਂ ਦਿੱਤੀ ਜਾ ਰਹੀ ਹੈ? ਉਹਦੇ ਤੇ ਹਾਲੇ ਤੱਕ ਕੋਈ ਪਾਬੰਦੀ ਨਹੀਂ ਲਾਈ ਗਈ। ਕੀ ਅਸੀਂ ਪੰਜਾਬ ਦੇ ਵਿੱਚ ਦੂਸਰਾ ਰਾਮ ਰਹੀਮ ਬਣਨ ਦੀ ਆਗਿਆ ਦੇ ਰਹੇ ਹਾਂ, ਸਿਰਫ ਵੋਟ ਪੋਲਿਟਿਕਸ ਕਰਕੇ, ਵੋਟ ਪੋਲਰਾਈਜੇਸ਼ਨ ਕਰਕੇ? ਔਰ ਉਹਦਾ ਖਮਿਆਜਾ ਕੀ ਭੁਗਤਣਾ ਪਿਆ ਕਿ ਜਦੋਂ ਰਾਮ ਰਹੀਮ ਨੂੰ ਵੀ ਇਹੋ ਜਿਹੇ ਕੇਸਸ ਦੇ ਵਿੱਚ ਹੀ ਪਹਿਲਾਂ ਉਹਦੀ ਸ਼ਮੂਲੀਅਤ ਪਾਈ ਗਈ ਸੀ, ਉਹਨੂੰ ਬਚਾਇਆ ਗਿਆ, ਉਹਨੂੰ ਸ਼ਹਿ ਦਿੱਤੀ ਗਈ ਤੇ ਆਖਰਕਾਰ ਜਿਸ ਦਿਨ ਉਹਨੂੰ ਫੜਨਾ ਸੀ, ਅਰੈਸਟ ਕਰਨਾ ਸੀ ਪੰਚਕੂਲੇ, ਉਸ ਦਿਨ 40 ਲੋਕਾਂ ਦੀ ਜਾਨ ਗਈ। ਸੋ ਕੀ ਅਸੀਂ ਚਾਹੁੰਦੇ ਹਾਂ ਕਿ ਬਲਜਿੰਦਰ ਨੂੰ ਵੀ ਦੂਸਰਾ ਰਾਮ ਰਹੀਮ ਬਣਾ ਕੇ ਉਦੋਂ ਹੱਥ ਪਾਇਆ ਜਾਵੇ ਜਦੋਂ ਇੱਥੇ ਵੱਡੇ ਪੱਧਰ ਦੇ ਉੱਤੇ ਦੁਆਬੇ 'ਚ, ਮਾਝੇ 'ਚ ਖਾਸ ਕਰਕੇ ਵਾਇਲੈਂਸ ਹੋਵੇ? ਸੋ ਇੱਕ ਤਾਂ ਇਹ ਪ੍ਰੋਫੈਸ਼ਨਲੀ ਜਿਹੜਾ ਆਦਤਨ ਕ੍ਰਿਮੀਨਲ ਆਦਮੀ ਹੈ, ਔਰ ਇਹ ਜਿਹੜੀ ਦੂਸਰੀ ਗੱਲ ਵੀ ਹੈ ਵੀ ਇਹ ਕਾਰਵਾਈ ਜਿਹੜੀ ਹੈ ਹੋਰ ਧਾਰਾਵਾਂ ਤਹਿਤ ਵੀ ਹੋਣੀ ਚਾਹੀਦੀ ਸੀ। ਇਹਨੂੰ ਪਰਸਨਲ ਕੇਸ ਬਣਾਇਆ ਜਾ ਰਿਹਾ ਵੀ ਕਿਸੇ ਨੂੰ ਥ੍ਰੈਟ ਦਿੱਤਾ, ਕਿਸੇ ਨੂੰ ਉਹਨੇ ਸਰੀਰਕ ਤੌਰ ਤੇ ਉਹਦਾ ਸ਼ੋਸ਼ਣ ਕੀਤਾ, ਪਰ ਉੱਥੇ ਜਾਣ ਵਾਲਾ ਹਰ ਵਿਅਕਤੀ ਜਿਹੜਾ ਆ ਉਹਦਾ ਸ਼ੋਸ਼ਣ ਤਾਂ ਹੋ ਹੀ ਰਿਹਾ, ਕਿਸੇ ਦਾ ਆਰਥਿਕ ਤੌਰ ਤੇ ਹੋ ਰਿਹਾ, ਕਿਸੇ ਦਾ ਮਾਨਸਿਕ ਤੌਰ ਤੇ ਹੋ ਰਿਹਾ, ਕਿਸੇ ਦਾ ਧਾਰਮਿਕ ਤੌਰ ਤੇ ਹੋ ਰਿਹਾ। ਸੋ ਉਹਦੇ ਕੋਲੋਂ ਉਹਦਾ ਪੁਰਾਣੇ ਧਰਮ ਦੇ ਜਿਹੜੇ ਐਥਿਕਸ ਉਹ ਖੋਹੇ ਜਾ ਰਹੇ ਨੇ, ਉਹਨੂੰ ਉਹਦੇ ਮੂਲ ਧਰਮ ਨਾਲੋਂ ਤੋੜਿਆ ਜਾ ਰਿਹਾ। ਔਰ ਇਹ ਜਿਹੜੀ ਜਗ੍ਹਾ ਇਹਨਾਂ ਨੇ ਰਿਪਲੇਸ ਕੀਤੀ ਹੈ, ਇਹ ਕਿਸੇ ਧਰਮ ਦੀ ਨਹੀਂ ਹੈ। ਅਸੀਂ ਤਕਰੀਬਨ 3-4 ਸਾਲ ਤੋਂ ਜਿਹੜੇ ਕ੍ਰਿਸਚਨ ਧਰਮ ਦੇ ਵੱਡੇ ਲੀਡਰਸ ਨੇ, ਜਿਹੜੇ ਫੇਥ ਲੀਡਰਸ ਨੇ, ਉਹਨਾਂ ਨਾਲ ਸੰਪਰਕ ਕੀਤਾ ਸੀ ਔਰ ਉਹਨਾਂ ਦੀਆਂ ਮੀਟਿੰਗ ਅੰਮ੍ਰਿਤਸਰ ਸਾਹਿਬ ਤੇ ਅਨੰਦਪੁਰ ਸਾਹਿਬ, ਦੋ ਵੱਡੀਆਂ ਮੀਟਿੰਗਸ ਜਿਹੜੀਆਂ ਵੱਡੇ ਸਿੱਖਾਂ ਦੇ ਲੀਡਰਸ ਦੇ ਨਾਲ, ਇਨਕਲੂਡ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨਾਲ ਕਰਵਾਈਆਂ ਸੀ। ਉਹਨਾਂ ਨੇ ਰਿਟਨ ਦੇ ਵਿੱਚ ਦਿੱਤਾ ਕਿ ਇਹ ਜਿਹੜੇ ਬੰਦੇ ਨੇ, ਚਾਹੇ ਪਾਸਟਰ ਦਿਓਲ ਹੈ, ਨਰੂਲਾ ਹੈ ਜਾਂ ਇਹੋ ਜਿਹੇ ਵਿਅਕਤੀ ਨੇ, ਇਹਨਾਂ ਦਾ ਕ੍ਰਿਸਚੀਅਨਿਟੀ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਸਪੈਸੀਫਿਕਲੀ ਡੇਰੇ ਨੇ ਔਰ ਇਹ ਜਿਹੜੇ ਡੇਰੇ ਨੇ, ਉਹਨਾਂ ਨੇ ਜਿਹੜੀ ਜਗ੍ਹਾ ਰਿਪਲੇਸ ਕੀਤੀ ਹੈ, ਜਿਹੜੀ ਅੱਜ ਤੋਂ 50 ਸਾਲ ਪਹਿਲਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਤਾਂਤਰਿਕਾਂ ਦੀ ਸਪੇਸ ਹੁੰਦੀ ਸੀ।
ਝਾੜ ਫੂਕ ਕਰਨ ਵਾਲੇ ਦੀ ਸਪੇਸ ਹੁੰਦੀ ਸੀ, ਇਹਨਾਂ ਨੇ ਉਹ ਸਪੇਸ ਭਰੀ ਆ ਕੇ। ਸੋ ਇਹ ਕਿਸੇ ਧਰਮ ਦਾ ਪ੍ਰਚਾਰ ਨਹੀਂ ਕਰ ਰਹੇ, ਨਿਰੋਲ ਪਖੰਡਵਾਦ, ਚਮਤਕਾਰ ਹੈ ਔਰ ਇੱਥੇ ਲਾਈਫ ਸਟਾਈਲ ਵੇਚਿਆ ਜਾ ਰਿਹਾ। ਜਦੋਂ ਕੋਈ ਧਰਮ ਦਾ ਪ੍ਰਚਾਰਕ ਆਪਣੇ ਧਰਮ ਦਾ ਪ੍ਰਚਾਰ ਕਰਦਾ ਹੈ, ਉਹ ਉਸ ਧਰਮ ਨਾਲ ਜੁੜੀ ਅਧਿਆਤਮਕਤਾ ਦੀ, ਇਤਿਹਾਸ ਦੀ ਗੱਲ ਕਰਦਾ, ਸਪਿਰਚੁਅਲਿਟੀ ਦੀ ਗੱਲ ਕਰਦਾ ਨਾ, ਤੁਹਾਡੀ ਆਤਮਿਕ ਸ਼ਾਂਤੀ ਦੀ ਗੱਲ ਕਰਦਾ ਹੈ, ਤੁਸੀਂ ਧਰਮ ਜ਼ਿੰਦਗੀ ਕਿਵੇਂ ਜਿਉਣੀ ਹੈ, ਵੇ ਆਫ ਲਿਵਿੰਗ ਸਿਖਾਉਂਦਾ। ਪਰ ਤੁਸੀਂ ਇਹਨਾਂ ਦੀ ਕਿਸੇ ਸਟੇਜ ਤੋਂ ਧਰਮ ਦਾ ਪ੍ਰਚਾਰ ਨਾ ਸੁਣ ਕੇ ਤੁਸੀਂ ਕੀ ਸੁਣਦੇ ਹੋ ਵੀ ਫਲਾਣੇ ਕੋਲ ਗੱਡੀ ਹੈ ਨਹੀਂ ਸੀ, ਉਹਨੂੰ ਗੱਡੀ ਮਿਲ ਗਈ, ਫਲਾਣੇ ਕੋਲ ਮੋਟਰਸਾਈਕਲ ਹੈ ਨਹੀਂ ਸੀ, ਉਹਨੂੰ ਮੋਟਰਸਾਈਕਲ ਮਿਲ ਗਿਆ, ਇਹਦਾ ਵੀਜ਼ਾ ਲੱਗ ਗਿਆ। ਜਿਵੇਂ MLM ਕੰਪਨੀਜ਼ ਪ੍ਰੋਡਕਟ ਨਾ ਵੇਚ ਕੇ ਲਾਈਫ ਸਟਾਈਲ ਵੇਚਦੀਆਂ ਨੇ ਪ੍ਰੋਡਕਟ ਵੇਚਣ ਵਾਲੇ ਦਾ, ਠੀਕ ਇਸੇ ਤਰ੍ਹਾਂ ਚਰਚਾਂ ਨਾਲ, ਇਹ ਮੈਂ ਗਲਤ ਲਫ਼ਜ਼ ਵਰਤ ਗਿਆ ਲਈ, ਚਰਚਾਂ ਨਹੀਂ ਬਲਕਿ ਇਹ ਡੇਰੇ ਨੇ, ਇਹਨਾਂ ਡੇਰਿਆਂ 'ਚ ਜੁੜਨ ਵਾਲੇ ਵਿਅਕਤੀਆਂ ਦਾ ਜਿਹੜਾ ਲਾਈਫ ਸਟਾਈਲ ਚੇਂਜਸ ਆ ਰਿਹਾ, ਉਹ ਵੀ ਅਸਲ 'ਚ ਫੇਕ ਹੈ। ਉਹ ਦਿਖਾ ਕੇ ਲੋਕਾਂ ਨੂੰ ਜਿਹੜਾ ਅਟਰੈਕਟ ਕੀਤਾ ਜਾ ਰਿਹਾ ਔਰ ਉਹਨਾਂ ਨੂੰ ਐਕਸਪਲੋਇਟ ਕੀਤਾ ਜਾ ਰਿਹਾ। ਔਰ ਜਿਹੜੀ ਬਲਜਿੰਦਰ ਹੋਣਾਂ ਦੀ ਜਿੱਥੇ ਤੱਕ ਗੱਲ ਹੈ, ਉਹ CCTV ਵੀ ਜਿਹੜੀ ਉਹਨਾਂ ਦੇ ਵਾਇਰਲ ਹੋ ਰਹੀ ਹੈ, ਉਹ ਤੋਂ ਇੱਕ ਗੱਲ ਵੀ ਸਾਹਮਣੇ ਆਂਦੀ ਵੀ ਜਿਨ੍ਹਾਂ ਦੇ ਉੱਤੇ ਹੱਥ ਚਲਾਕੀ ਕੀਤੀ ਜਾ ਰਹੀ ਹੈ, ਜਿਹੜੀ ਕੱਲ੍ਹ ਵੀਡੀਓ ਵਾਇਰਲ ਹੋਈ ਹੈ, ਇਹ ਉਹ ਲੋਕ ਨੇ ਜਿਹੜੇ ਸਟੇਜਾਂ ਦਾ ਸ਼ਿੰਗਾਰ ਬਣਦੇ ਨੇ ਪੇਡ ਸਿਸਟਮ ਦੇ ਵਿੱਚ, ਜਿਹੜੇ ਐਕਟ ਕਰਦੇ ਨੇ ਸਟੇਜਾਂ ਤੇ, ਵੀ ਜਦੋਂ ਇਹ ਕੋਈ ਹੱਥ ਦਿਖਾਉਂਦੇ ਨੇ ਤੇ ਉਹ ਡਿੱਗਣ ਲੱਗ ਪੈਂਦੇ ਨੇ, ਜਿੱਦਾਂ ਉਹਨਾਂ ਨੂੰ ਪਹਿਲਾਂ ਪ੍ਰੈਕਟਿਸ ਕਰਾਈ ਹੁੰਦੀ ਹੈ। ਸੋ ਇਹ ਵੀ ਗੱਲ ਸਾਹਮਣੇ ਆ ਰਹੀ ਹੁਣ ਤੱਕ ਕਿ ਚਲੋ ਗੱਲ ਕਲੀਅਰ ਹੋ ਜਾਏਗੀ ਜਦੋਂ ਵਿਕਟਮ ਸਾਹਮਣੇ ਆਣਗੇ ਵੀ ਇਹ ਜਿਹੜੀ ਕੁੱਟਮਾਰ ਵੀ ਹੋਈ ਉਹਨਾਂ ਲੋਕਾਂ ਦੀ ਹੋਈ ਹੈ ਜਿਹੜੇ ਸਟੇਜ ਤੇ ਠੀਕ ਪਰਫਾਰਮ ਨਹੀਂ ਕਰ ਪਾਏ ਪ੍ਰੈਕਟਿਸ ਤੋਂ ਬਾਅਦ। ਸੋ ਇੱਥੋਂ ਪਤਾ ਲੱਗ ਜਾਣਾ ਚਾਹੀਦਾ ਵੀ ਇਸ ਗਲੈਮਰ ਤੋਂ ਅਟਰੈਕਟ ਹੋ ਕੇ ਲੋਕ ਜਿਹੜਾ ਆਪਣਾ ਮੂਲ ਛੱਡ ਰਹੇ ਨੇ, ਆਪਦਾ ਧਰਮ ਛੱਡ ਰਹੇ ਨੇ, ਆਪਣਾ ਸੱਭਿਆਚਾਰ ਛੱਡ ਰਹੇ ਨੇ। ਉਹ ਹਰ ਪਾਸਿਓਂ ਤੋਂ ਅੱਜ ਤਾਂ ਦੋ ਕੁੜੀਆਂ ਹੀ ਸਾਹਮਣੇ ਆਈਆਂ ਨੇ ਜਿਨ੍ਹਾਂ ਨੂੰ ਸਰੀਰਕ ਰੂਪ ਦੇ ਵਿੱਚ ਸ਼ੋਸ਼ਣ ਕੀਤਾ ਗਿਆ। ਜਿਹੜੇ ਲੋਕ ਜਾ ਰਹੇ ਨੇ, ਆਪਣਾ ਸਭ ਕੁਝ ਗਵਾ ਕੇ ਮੁੜਨਗੇ ਔਰ ਇਹਨਾਂ ਕੋਲ ਵਾਪਸ ਪਾਉਣ ਲਈ ਮੁੜ ਕੇ ਕੁਝ ਨਹੀਂ ਬਚੇਗਾ।